ਖਬਰ ਬਸ।
ਇਹ ਮੈਂ ਡੀ ਸਾਹਿਬ ਨੂੰ ਅਸੀਂ ਮਤਾ ਵੀ ਪਾ ਕੇ ਭੇਜਿਆ, ਰਿਕੁਐਸਟ ਵੀ ਕੀਤੀ ਹੈ, ਜਿਹੜੀ ਗਊਸ਼ਾਲਾ ਗੋਲੇ ਵਾਲਾ ਇਹ ਨਗਰ ਕੌਂਸਲ ਨੂੰ ਸਪੁਰਦ ਕੀਤੀ ਜਾਵੇ, ਜਾਂ ਅਸੀਂ ਜੋ ਵੀ ਅਸੀਂ ਸਾਡੇ ਕੋਲ ਕਾਉਸੈਸ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਉਂਦਾ, ਸਾਨੂੰ ਜੋ ਸਿਸਟਮ ਆਉਂਦਾ।
ਬਹੁਤ ਕੀਮਤੀ ਜਾਨਾਂ ਜਿਹੜੀਆਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ, ਇਹ ਗਊਆਂ ਦੇ ਐਕਸੀਡੈਂਟ ਦੇ ਨਾਲ ਨਾਲੇ ਤਾਂ ਗਊਆਂ ਮਰ ਗਈਆਂ, ਨਾਲੇ ਵਹੀਕਲ ਟੁੱਟ ਗਏ, ਨਾਲੇ ਜਿਹੜੇ ਪਰਿਵਾਰਕ ਮੈਂਬਰ ਚਲੇ ਗਏ। ਇਸ ਕਰਕੇ ਜਿਹੜਾ ਅਵਾਰਾ ਗਊਆਂ ਦਾ ਮੈਂ ਇਹ ਵੀ ਬੇਨਤੀ ਕਰਦਾ ਕਿ ਇਹਦਾ ਵੀ ਠੋਸ ਪ੍ਰਬੰਧ ਹੋਣਾ ਚਾਹੀਦਾ।
ਪਹਿਲਾਂ ਨਗਰ ਕੌਂਸਲ ਦੇ ਅਧਿਕਾਰੀ ਫੜਦੇ ਸੀਗੇ, ਮੁਲਾਜ਼ਮ ਫੜਦੇ ਸੀ, ਪਰ ਉਹ ਅਣਜਾਣ ਹੋਣ ਕਰਕੇ ਕੋਈ ਸੱਟ ਫੇਟ ਦਾ ਖਤਰਾ ਰਹਿੰਦਾ ਸੀਗਾ। ਅਸੀਂ ਪਰ ਪਸ਼ੂ ਇਹਨਾਂ ਠੇਕਾ ਦੇ ਰਹੇ ਹਾਂ, ਗੋਲੇ ਵਾਲਾ ਗਊਸ਼ਾਲਾ ਤੇ ਅਸੀਂ ਭੇਜ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਕਹਾਵਤ ਆ ਕਿ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ, ਪਰ ਇਸ ਕਹਾਵਤ ਨੂੰ Faridkot ਵਿੱਚ ਇਸ ਤਰ੍ਹਾਂ ਲਿਆ ਜਾਵੇ ਕਿ ਉਹ ਕਿਹੜੀ ਗਲੀ ਜਿੱਥੇ ਅਵਾਰਾ ਗਊ ਨਹੀਂ ਖੜੀ, ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਸ਼ਹਿਰ ਦੇ ਮੁਹੱਲਿਆਂ ਦੀਆਂ ਗਲੀਆਂ ਤੋਂ ਲੈ ਕੇ ਹਾਈਵੇ ਦੀਆਂ ਵੱਡੀਆਂ ਸੜਕਾਂ ਤੱਕ ਗਊਆਂ ਦੀ ਭਰਮਾਰ ਹੈ ਤੇ ਇਹ ਸੜਕਾਂ ਦੇ ਵਿਚਕਾਰ ਖੜੀਆਂ ਕੂੜੇ ਦੇ ਢੇਰਾਂ ਵਿੱਚ ਮੂੰਹ ਮਾਰਦੀਆਂ ਆਮ ਦਿਖਾਈ ਦਿੰਦੀਆਂ। ਕਈ ਵਾਰ ਤਾਂ ਆਪਸ ਵਿੱਚ ਸਿੰਗ ਫਸਾਉਂਦੇ ਢੱਟਿਆਂ ਦੇ ਝੁੰਡਾਂ ਕਰਕੇ ਜਾਂ ਫਿਰ ਰਾਤ ਨੂੰ ਸੜਕਾਂ ਦੇ ਵਿਚਕਾਰ ਕਾਲੇ ਭੂਰੇ ਰੰਗ ਵਾਲੇ ਢੱਟੇ ਤੇ ਗਾਵਾਂ ਕਰਕੇ ਹਰ ਰੋਜ਼ ਐਕਸੀਡੈਂਟ ਹੋ ਰਹੇ ਆ ਤੇ ਲੋਕਾਂ ਦੇ ਸੱਟਾਂ ਵੱਜ ਰਹੀਆਂ, ਲੋਕ ਲੱਤਾਂ ਬਾਹਾਂ ਤੁੜਵਾ ਰਹੇ ਆ। ਲੋਕ ਪਰੇਸ਼ਾਨ ਹਨ, ਪਰ ਸਰਕਾਰ ਤੇ ਪ੍ਰਸ਼ਾਸਨ ਬੇਫਿਕਰ। ਨਗਰ ਕੌਂਸਲ ਨੇ ਹੁਣ ਕੁਝ ਕੀਤਾ ਏ ਤੇ ਇਹ ਸਾਰੇ ਅਵਾਰਾ ਪਸ਼ੂਆਂ ਨੂੰ ਚੁੱਕ ਕੇ ਗਊਸ਼ਾਲਾਵਾਂ ਤੱਕ ਛੱਡਣ ਲਈ ਇੱਕ ਟੈਂਡਰ ਲਾਇਆ ਏ, ਜੋ ਪ੍ਰਤੀ ਗਊ ਪ੍ਰਤੀ ਜਾਨਵਰ ਲਗਭਗ ਤਿੰਨ ਸੌ ਰੁਪਏ ਦੇ ਕਰੀਬ ਖਰਚਾ ਆਵੇਗਾ ਤੇ ਆਉਂਦੇ ਦਿਨਾਂ ਦੇ ਵਿੱਚ ਇਸ ਪ੍ਰੋਜੈਕਟ ਦੇ ਲਾਗੂ ਹੋਣ ਨਾਲ ਸਾਰੇ ਗਊਆਂ ਟੱਟਿਆਂ ਨੂੰ ਚੁੱਕ ਕੇ ਗਊਸ਼ਾਲਾ ਗੋਲੇਵਾਲਾ ਦੇ ਵਿੱਚ ਛੱਡਿਆ ਜਾਵੇਗਾ।
ਹੱਦੋਂ ਜ਼ਿਆਦਾ ਧੁੰਦ ਜਾਂ ਠੰਡ ਦੇ ਵਿੱਚ ਤਾਂ ਦੇਖੀਦਾ ਸੜਕਾਂ ਤੇ ਘੁੰਮਦੀਆਂ, ਉਹਨਾਂ ਗਊਆਂ ਦਾ ਅਸੀਂ ਦੁੱਧ ਪੀ ਕੇ ਜਦੋਂ ਅਸੀਂ ਗਊਆਂ ਨੂੰ ਅਵਾਰਾ ਛੱਡਦੇ ਹਾਂ, ਉਹ ਵੀ ਮੈਨੂੰ ਦੁੱਖ ਹੁੰਦਾ ਕਿ ਬੇਸ਼ੱਕ ਆਪਣੇ ਪੰਜ ਪਸ਼ੂ ਹੈਗੇ ਆ, ਜੇ ਇੱਕ ਪਸ਼ੂ ਵਿਚਾਰਾ ਦੁੱਧ ਦੇਣੋਂ ਹਟ ਗਿਆ ਤਾਂ ਯਾਰ ਉਹਨੂੰ ਕਿਉਂ ਨਹੀਂ ਪਾਲ ਸਕਦੇ, ਹਨਾ? ਇਹਦਾ ਮਤਲਬ ਜੇ ਬਜ਼ੁਰਗ ਆਪਣੇ ਕੰਮ ਕਰਨੋਂ ਹਟ ਗਏ ਤਾਂ ਆਪਾਂ ਘਰੋਂ ਕੱਢ ਦਈਏ। ਸਭ ਤੋਂ ਪਹਿਲਾਂ ਤਾਂ ਆਪਣਾ ਹੀ ਫਰਜ਼ ਬਣਦਾ ਜਿਨ੍ਹਾਂ ਨੇ ਉਹ ਛੱਡੀਆਂ ਕਿ ਜੇਕਰ ਪੰਜ ਸੱਤ ਪਸ਼ੂਆਂ ਨੂੰ ਯਾਰ ਆਪਾਂ ਪੱਠੇ ਪਾ ਰਹੇ, ਉਹਨਾਂ ਪਾ ਰਹੇ। ਜੇਕਰ ਉਹਨਾਂ ਨੇ ਇਸ ਤਰ੍ਹਾਂ ਦੀ ਗਲਤੀ ਕਰਤੀ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਆਪਣਾ ਗਊ ਬੋਰਡ ਬਣਿਆ ਜਾਂ ਹੋਰ ਜਿਹੜੇ ਮਤਲਬ ਗਊਸ਼ਾਲਾਵਾਂ ਬਣੇ ਆ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ ਜਾਂ ਅਧਿਕਾਰੀ ਆ ਸੰਬੰਧਿਤ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਗਊਆਂ ਪ੍ਰੋਪਰ ਇਹਨਾਂ ਨੂੰ ਜਿੱਥੇ ਜਿੱਥੇ ਵੀ ਗਊਸ਼ਾਲਾਵਾਂ ਬਣੀਆਂ ਉੱਥੇ ਭੇਜਿਆ ਜਾਵੇ। ਬਹੁਤ ਕੀਮਤੀ ਜਾਨਾਂ ਜਿਹੜੀਆਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ, ਇਹ ਗਊਆਂ ਦੇ ਐਕਸੀਡੈਂਟ ਦੇ ਨਾਲ ਨਾਲੇ ਤਾਂ ਗਊਆਂ ਮਰ ਗਈਆਂ, ਨਾਲੇ ਵਹੀਕਲ ਟੁੱਟ ਗਏ, ਨਾਲੇ ਜਿਹੜੇ ਪਰਿਵਾਰਕ ਮੈਂਬਰ ਚਲੇ ਗਏ। ਇਸ ਕਰਕੇ ਜਿਹੜਾ ਅਵਾਰਾ ਗਊਆਂ ਦਾ ਮੈਂ ਇਹ ਵੀ ਬੇਨਤੀ ਕਰਦਾ ਕਿ ਇਹਦਾ ਵੀ ਠੋਸ ਪ੍ਰਬੰਧ ਹੋਣਾ ਚਾਹੀਦਾ ਕਿ ਸਾਰਥਕ ਨਤੀਜਾ ਨਿਕਲੇ। ਇਸ ਕਰਕੇ ਆਪਾਂ ਨੂੰ ਇਹ ਕਰਨਾ ਚਾਹੀਦਾ ਰਲ ਮਿਲ ਕੇ ਸਭ ਨੂੰ।
ਇੱਕ ਜੋ ਅਵਾਰਾ ਪਸ਼ੂ ਹੈ, ਇਹਨੂੰ ਸ਼ਹਿਰ ਚੋਂ ਮਤਲਬ ਮੁਕਤ ਕਰਨ ਵਾਸਤੇ, ਸ਼ਹਿਰ ਚੋਂ ਫੜਨ ਵਾਸਤੇ ਇਹਨਾਂ ਦੇ ਟੈਂਡਰ ਅਸੀਂ ਲਾਏ ਆ। ਇਹ ਸਾਢੇ ਚਾਰ ਲੱਖ ਰੁਪਏ ਦੇ ਪਰ ਪਸ਼ੂ ਅਸੀਂ ਠੇਕਾ ਦੇ ਰਹੇ ਹਾਂ। ਕਾਰਨ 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 ਕੀ ਹੈ, ਪਹਿਲਾਂ ਨਗਰ ਕੌਂਸਲ ਦੇ ਅਧਿਕਾਰੀ ਫੜਦੇ ਸੀਗੇ, ਮੁਲਾਜ਼ਮ ਫੜਦੇ ਸੀ, ਪਰ ਉਹ ਅਣਜਾਣ ਹੋਣ ਕਰਕੇ ਕਿ ਸੱਟ ਫੇਟ ਦਾ ਖਤਰਾ ਰਹਿੰਦਾ ਸੀਗਾ। ਅਸੀਂ ਪਰ ਪਸ਼ੂ ਇਹਨਾਂ ਠੇਕਾ ਦੇ ਰਹੇ ਹਾਂ, ਗੋਲੇ ਵਾਲਾ ਗਊਸ਼ਾਲਾ ਤੇ ਅਸੀਂ ਭੇਜ ਰਹੇ ਹਾਂ। ਇਹ ਮੈਂ ਡੀ ਸਾਹਿਬ ਨੂੰ ਅਸੀਂ ਮਤਾ ਵੀ ਪਾ ਕੇ ਭੇਜਿਆ, ਰਿਕੁਐਸਟ ਵੀ ਕੀਤੀ ਹੈ, ਜਿਹੜੀ ਗਊਸ਼ਾਲਾ ਗੋਲੇ ਵਾਲਾ ਇਹ ਨਗਰ ਕੌਂਸਲ ਨੂੰ ਸਪੁਰਦ ਕੀਤੀ ਜਾਵੇ, ਜਾਂ ਅਸੀਂ ਜੋ ਵੀ ਅਸੀਂ ਸਾਡੇ ਕੋਲ ਕਾਉਸੈਸ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਉਂਦਾ, ਸਾਨੂੰ ਜੋ ਸਿਸਟਮ ਆਉਂਦਾ। ਪਿੱਛੇ ਜੇ ਤੀਹ ਚਾਲੀ ਲੱਖ ਰੁਪਏ ਸਾਡੇ ਕੋਲ ਇਹਨਾਂ ਨੇ ਡੀ ਸਾਹਿਬ ਨੇ ਲਿਆ ਵੀ ਹੈ, ਸਾਨੂੰ ਨਹੀਂ ਪਤਾ ਕਿੱਥੇ ਲਾਏ ਆ, ਕੀ ਕਾਰਨ ਹੈ। ਪਸ਼ੂ ਉਵੇਂ ਸ਼ਹਿਰ ਦੇ ਵਿੱਚ ਫਿਰਦੇ ਆ। ਤੁਸੀਂ ਵੀ ਇੱਥੋਂ ਦੇ ਵਸਨੀਕ ਹੋ। ਸਾਨੂੰ ਨਗਰ ਕੌਂਸਲ ਹਾਲੀ ਸਾਹਿਬ ਇੱਕ ਇਹੋ ਜਿਹੀ ਸੰਸਥਾ ਹੈ, ਹਰੇਕ ਸ਼ਹਿਰ ਦੇ ਵਸਨੀਕ ਦੀ ਨਿਗਾਹ ਨਗਰ ਕੌਂਸਲ ਤੇ ਹੁੰਦੀ ਹੈ, ਪਰ ਨਗਰ ਕੌਂਸਲ ਕੋਲ ਕੋਈ ਮੌਜੂਦਾ ਫੰਡ ਨਾ ਹੋਣ ਕਰਕੇ ਨਗਰ ਕੌਂਸਲ ਦੀ ਮਜਬੂਰੀ ਬਣ ਜਾਂਦੀ ਹੈ। ਹਰੇਕ ਬੰਦਾ ਗਾਲ ਕੱਢਦਾ ਨਗਰ ਕੌਂਸਲ ਨੂੰ, ਨਗਰ ਕੌਂਸਲ ਜੇ ਪਸ਼ੂ ਆ ਤਾਂ, ਜੇ ਸ਼ਹਿਰ ਦੀ ਡਿਵੈਲਪਮੈਂਟ 'ਚ ਤਾਂ, ਸੜਕਾਂ ਟੁੱਟੀਆਂ ਤਾਂ ਅਗਲਾ ਨਗਰ ਕੌਂਸਲ ਨੂੰ ਗਾਲ ਕੱਢਦਾ ਜਾਂ ਪ੍ਰਧਾਨ ਨੂੰ ਗਾਲ ਕੱਢਦਾ ਜਾਂ ਜੀਓ ਨੂੰ ਗਾਲ ਕੱਢਦਾ। ਪਰ ਉਹਨਾਂ ਨੂੰ ਹਕੀਕਤ ਦਾ ਨਹੀਂ ਪਤਾ ਹੁੰਦਾ ਵੀ ਹਕੀਕਤ ਕੀ ਹੈ, ਪ੍ਰਧਾਨ ਕਿਉਂ ਨਹੀਂ ਕੰਮ ਕਰਦਾ ਜਾਂ ਜੀਓ ਸਾਹਿਬ ਕਿਉਂ ਨਹੀਂ ਕੰਮ ਕਰਦੇ। ਕੰਮ ਹੋਣਾ ਹਾਲੀ ਸਾਹਿਬ ਪੈਸਾ ਨਾਲ। ਸ਼ਹਿਰ ਦੇ ਤਿੰਨ ਸਾਲ ਹੋ ਗਏ, ਹਜੇ ਤੱਕ ਗੌਰਮੈਂਟ ਕੰਨੀਓਂ ਕੋਈ ਸਾਨੂੰ ਇੱਕ ਰੁਪਈਆ ਫੰਡ ਨਹੀਂ ਆਇਆ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਇਹ ਮੈਂ।